ਪੰਜਾਬ ਦੇ ਹੋਣਹਾਰ ਨੌਜਵਾਨ ਤੇ ਵਿਦਿਆਰਥੀ ਜਿੱਥੇ ਆਪਣੇ ਭਵਿੱਖ ਦੇ ਲਈ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਹਨ, ਪਰ ਵਿਦੇਸ਼ੀ ਧਰਤੀ ਉੱਤੇ ਵੀ ਉਹਨਾਂ ਨੇ ਆਪਣੀ ਪੜ੍ਹਾਈ ਦੇ ਨਾਲ-ਨਾਲ ਆਪਣੇ ਭਵਿੱਖ ਨੂੰ ਪੱਕੇ ਤੌਰ ਤੇ ਵਿਦੇਸ਼ਾਂ ਵਿੱਚ ਸੁਰੱਖਿਆ ਕਰ ਲਿਆ ਅਤੇ ਹੁਣ ਇਹਨਾਂ ਵਿਦਿਆਰਥੀਆਂ ਵਿੱਚੋਂ ਕੁਝ ਕਨੇਡਾ ਦੀ ਪੁਲਿਸ, ਅਮਰੀਕਾ ਦੀ ਪੁਲਿਸ, ਅਮਰੀਕਾ ਦੀ ਫੌਜ, ਕਨੇਡਾ ਦੀ ਫੌਜ ਤੋਂ ਇਲਾਵਾ ਆਸਟ੍ਰੇਲੀਆ ਦੀ ਫੌਜ ਵਿੱਚ ਵੀ ਭਰਤੀ ਹੋ ਰਹੇ ਨੇ। ਅਜਿਹੀ ਇੱਕ ਹੋਣਹਾਰ ਪੰਜਾਬ ਦੀ ਧੀ ਗਜ਼ਲਦੀਪ ਕੌਰ ਅਤੇ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੁੱਡੀ ਚੀਮਾ ਦੀ ਰਹਿਣ ਵਾਲੀ ਹੈ, ਉਸਨੇ ਹੁਣ ਤੱਕ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਸ਼ਹਿਰ ਦੀ RCMP police ਵਿੱਚ ਭਰਤੀ ਹੋ ਕੇ ਆਪਣੇ ਪਿੰਡ ਅਤੇ ਪਰਿਵਾਰ ਤੋਂ ਇਲਾਵਾ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਇਸ ਸੰਬੰਧੀ ਜਦੋਂ ਪਰਿਵਾਰ ਦੇ ਮੈਂਬਰ ਰਾਜਿੰਦਰਜੀਤ ਸਿੰਘ ਪਿਤਾ, ਗੁਰਪ੍ਰੀਤ ਕੌਰ ਮਾਤਾ ਤੇ ਆਕਾਸ਼ਦੀਪ ਸਿੰਘ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਆਪਣੇ ਆਪਣੇ ਬੇਸ ਤੇ ਗਏ ਸੀ। ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਕੁ ਮਹੀਨੇ ਪਹਿਲਾਂ। ਉਹ ਗਈ ਸੀ I think ਦਸੰਬਰ 15, 2015 ਵਿੱਚ, ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਮੈਂ ਚਲਿਆ ਗਿਆ ਸੀ ਫਰਵਰੀ 16 ਵਿੱਚ। ਤੇ ਬਾਅਦ ਇਕੱਠੇ ਇਕੱਠੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵਿਨੀਪੈਗ ਤੇ ਉਹ ਗਈ ਸੀ ਸਰੀ ਸਿੱਧਾ ਹੀ। ਉੱਥੇ ਗ੍ਰੈਂਡ ਪੇਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ, ਸਾਬਕਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ, ਜਾ ਕੇ ਵਸ ਗਏ ਸੀ। ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਿੱਧਾ ਉਹਨਾਂ ਕੋਲ ਚਲੇ ਗਈ ਤੇ ਮੈਂ ਵਿਨੀਪੈਗ ਚਲਾ ਗਿਆ। ਮੈਂ ਵਿਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰ ਹੋ ਕੇ ਤੇ ਮੈਂ ਫਿਰ ਸਿੱਧਾ ਭੈਣ ਕੋਲ ਚਲਾ ਗਿਆ ਉੱਥੇ। ਹੁਣ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਇਕੱਠੇ ਰਹਿੰਦੇ ਉੱਥੇ ਜੀ। ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਅਟੈਂਪਟ ਹੋਣ ਦੀ ਤੇ ਭਰਤੀ ਹੋਣ ਦੀ। ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ, ਕਰੈਕਸ਼ਨ ਆਫੀਸਰ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋਰ ਰਹਿ ਗਿਆ ਸੀ। ਉਸ ਤੋਂ ਬਾਅਦ ਫਿਰ RCMP ਦਾ ਟਰਾਈ ਕੀਤਾ ਤੇ ਉਹਦੇ ਵਿੱਚ ਬਹੁਤ ਮਿਹਨਤ ਕੀਤੀ ਉਹਨੇ ਤੇ ਆਪਣੀ 6 ਮਹੀਨੇ ਦੀ ਉੱਥੇ ਦੀ ਟ੍ਰੇਨਿੰਗ ਸੀਗੀ, ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ ਆਏ। ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ, ਨਾਲੇ ਟੈਸਟ ਕਾਫੀ ਨੇ ਉੱਥੇ, ਨਾਲੇ ਸਵੇਰੇ ਸਵਖਤੇ ਮਿਲ ਕੇ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਇੱਥੇ ਜਾਂ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ, RCMP ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ, ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇੱਕ ਉਹਨਾਂ ਨੇ ਸਕੈਜੂਅਲ ਦਿੱਤਾ ਹੁੰਦਾ ਕਿ 5 ਵਜੇ ਤੁਸੀਂ ਸਵੇਰੇ ਉੱਠਣਾ, 5 ਵਜੇ ਉੱਠਣਾ ਤੇ 10 ਵਜੇ ਤੁਸੀਂ ਸੌਣਾ, ਰਾਤ ਦੇ 10 ਵਜੇ। ਇਹ ਪੂਰਾ ਸਕੈਜੂਲ ਹੁੰਦਾ। ਜੇ ਲੇਟ ਹੋ ਗਏ ਤੁਸੀਂ, ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ, ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕਿ ਕਰੋ ਆਪ ਜਾ ਕੇ ਦੌੜ ਲਾ ਕੇ ਆਓ, 2 ਕਿਲੋਮੀਟਰ ਦੌੜ ਲਾਓ, ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ, ਤੇ ਇਦਾਂ ਦੀ ਐਕਸਰਸਾਈਜ਼ ਕਰਨੀ ਆ। ਜੀ ਕਾਫੀ ਟਫ ਆ ਉੱਥੇ। ਨਾਲੇ ਉਹੀ 12 ਘੰਟੇ ਦੀ ਸ਼ਿਫਟ ਹੁੰਦੀ ਉਹਨਾਂ ਦੀ, 4 ਦਿਨ ਲਗਾਤਾਰ ਕੰਮ ਹੁੰਦਾ ਤੇ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ, ਜਦੋਂ ਕਿਤੇ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋੜ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕਿ ਐਮਰਜੈਂਸੀ ਵਿੱਚ ਕਹਿੰਦੇ ਆ ਕਿ ਆਓ, ਤੁਹਾਨੂੰ ਲੋੜ ਵਾ ਹੋਰ। ਤੇ 12-12 ਘੰਟੇ ਦੀ ਹੁੰਦੀ ਆ ਉੱਥੇ ਵੀ, ਤੇ ਇਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ, ਫਿਰ 2-3 ਦਿਨ ਰਾਤ ਹੁੰਦੀ ਆ, 4-4 ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ।
ਨਹੀਂ ਜੀ, ਬਿਲਕੁਲ ਉੱਥੇ ਫਰਲੋ ਨਹੀਂ ਵੱਜਦੀ। ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ, ਹਰ ਇੱਕ ਪੁਲਿਸ ਤੋਂ ਹੁੰਦਾ ਵਾ ਤੇ ਉਹ 24 ਘੰਟੇ ਰਿਕਾਰਡ ਹੁੰਦਾ ਤੇ ਉੱਥੇ ਫਰਲੋ ਨਹੀਂ ਵੱਜ ਸਕਦੀ ਕੁਝ ਵੀ ਇਦਾਂ, ਨਾ ਹੀ ਉੱਤੇ ਥੱਲੇ ਕੁਝ ਵੀ ਨਹੀਂ ਹੋ ਸਕਦਾ।
ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ, ਉਹਦੀ ਮਿਹਨਤ ਰੰਗ ਲਿਆਈ ਆ। ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਬਾਬਾ ਜੋਗਾ ਸਿੰਘ ਜੀ ਦੀ, ਤਰਨਾ ਦਲ ਵਾਲਿਆਂ ਦੀ, ਉਹਨਾਂ ਦੀਆਂ ਅਰਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ। ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ। ਬਾਕੀ ਇਹਦਾ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਸੀ। ਉਹ ਡੋਲੀ ਮੈਡਮ, ਗੁਰਦੀਸ਼ ਮੈਡਮ, ਅਮਨਦੀਪ ਮੈਡਮ, ਉਹ ਬੜੇ ਇਹਦੇ ਤੋਂ ਇੰਪ੍ਰੈਸ ਹੁੰਦੇ ਸੀ ਵੀ ਬੜੀ ਇੰਟੈਲੀਜੈਂਟ ਆ, ਪੋਜੀਸ਼ਨ ਹੋਲਡਰ ਬੱਚਾ ਸਾਡਾ। ਜਦੋਂ ਇਹਨੂੰ ਜੰਪ ਕਰਾਇਆ, ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਅ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ, ਤੁਸੀਂ ਇਹਦੀ ਪੋਜੀਸ਼ਨ ਡਾਊਨ ਕਰ ਦੇਣੀ ਆ। ਮੈਂ ਕਿਹਾ ਇਹ ਜ਼ਿੰਮੇਵਾਰੀ ਮੇਰੀ ਆ, ਮੈਂ ਮਿਹਨਤ ਕਰਾਉਂਗੀ ਤੇ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ। ਤੇ ਬਾਕੀ ਪੰਜ ਗਰਾਈਆਂ ਸਕੂਲ ਦਾ, ਗੁਰੂ ਹਰਰਾਏ ਇੰਟੈਲੀਜੈਂਟ ਰਹੀਏ ਸਕੂਲ ਅਕੈਡਮੀ ਜਿਹੜੀ ਆ, ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਆਉਣ 'ਚ।
ਬਹੁਤ ਜ਼ਿਆਦਾ ਕਰਨ, ਬਹੁਤ ਜ਼ਿਆਦਾ ਕਰਨ ਡਿਆ ਜੀ। ਅਤੇ ਚਲੋ ਇਲਾਕੇ ਦਾ ਮਾਣ ਕੀਤਾ, ਪਿੰਡ ਦਾ ਮਾਣ ਹੋਇਆ, ਪੰਜਾਬ ਦਾ ਮਾਣ ਹੋਇਆ ਵਾ। ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਧੀ ਨੇ ਏਡੇ ਤਕੜੇ ਅਹੁਦੇ 'ਤੇ ਉਹਦਾ ਲਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਜਦੋਂ ਦਾ ਹੁੰਦੀ ਰਹਿੰਦੀ ਸੀ ਗੱਲਬਾਤ ਹੁੰਦੀ ਆ। ਪੰਜ ਗਰਾਈਂ ਸਕੂਲੇ ਪੜ੍ਹੇ ਆ ਅਤੇ ਉੱਥੋਂ ਮੁੜ ਕੇ ਬਾਅਦ 'ਚ ਬੇਰਨ ਕਾਲਜ ਨੇ ਲਾਏ 2 ਸਾਲ। ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੀ। ਅਤੇ ਪਹਿਲੋਂ ਬੇਟੀ ਗਈ ਆ, ਬਾਅਦ 'ਚ ਬੇਟਾ ਗਿਆ ਵਾ ਆਪਣੇ ਆਕਾਸ਼ਦੀਪ ਸਿੰਘ। ਇਹ ਆਪਣੇ ਥੋੜ੍ਹਾ ਲੇਟ ਗਿਆ 6 ਮਹੀਨੇ ਅਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ। ਏਅਰਪੋਰਟ 'ਤੇ ਪਹਿਲਾਂ ਜ਼ਿਆਦਾ ਜ਼ਿਆਦਾ ਰਹੀ ਹੈ ਸਾਡੀ ਗੁੱਡੀ। ਅਤੇ ਉੱਥੋਂ ਮੁੜ ਕੇ ਬਾਅਦ 'ਚ ਚਲੋ ਜੀ ਉੱਥੋਂ ਕਿਹੜੀ ਪੁਲਿਸ ਦੀ ਕਹਿੰਦੀ ਮੈਂ ਜਾਣਾ ਵਾ। ਮੈਂ ਕਿਹਾ ਚਲੋ ਵਧੀਆ, ਪੁਲਿਸ ਟਰਾਈ ਕੀਤੀ ਅਤੇ ਬਹੁਤ ਵਧੀਆ। ਅੱਜ ਉਹਦੇ ਮਿਹਨਤ ਸਦਕੇ ਅਸੀਂ ਇੱਥੇ ਅੱਜ, ਬੜੀ ਖੁਸ਼ੀ ਦੀ ਗੱਲ ਆ ਅਤੇ ਸਾਰਾ ਸਾਡਾ ਪਰਿਵਾਰ ਬੈਠਾ ਵਾ, ਸਾਡਾ ਬਹੁਤ ਧੰਨਵਾਦ।